ਸਭ ਤੋਂ ਵੱਡਾ ਜਿਹੜਾ ਧੰਨਵਾਦ ਦੇ ਹੱਕਦਾਰ ਨੇ ਉਹ ਮੈਡਮ ਅਨੁਰਾਧਾ ਆਨੰਦ ਜੀ, ਟਿੰਕੂ ਆਨੰਦ ਜੀ, ਜੋ ਹਮੇਸ਼ਾ ਹੀ ਕਦੇ ਵੀ ਕੋਈ ਵੀ ਮਤਲਬ ਜਿਹੜਾ ਭਲੇ ਦਾ ਕੰਮ ਹੁੰਦਾ ਹੈ, ਉਹ ਅੱਗੇ ਚੜ੍ਹ ਕੇ, ਵੱਧ ਚੜ੍ਹ ਕੇ ਜਿਹੜਾ ਹੈਗਾ ਹਿੱਸਾ ਲੈਂਦੇ। ਕਈ ਵਾਰ ਤਾਂ ਮੈਂ ਇਹੋ ਜਿਹਾ ਵੀ ਦੇਖਿਆ ਕਿ ਇਕੱਲੇ ਆਪਣੇ ਕੋਲੋਂ ਹੀ ਖਰਚਾ ਕਰਕੇ ਸਾਰਾ ਪ੍ਰੋਗਰਾਮ ਕਰਵਾਉਂਦੇ ਆ, ਪਰ ਮੈਂ ਧੰਨਵਾਦੀ ਹਾਂ ਐਚਡੀਐਫਸੀ ਬੈਂਕ ਵਾਲਿਆਂ ਦਾ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ।
ਰਕਤਦਾਨ ਮਹਾਦਾਨ ਹੈ, ਇਸ ਤੋਂ ਉੱਪਰ ਮੈਨੂੰ ਲੱਗਦਾ ਕੋਈ ਦਾਨ ਨਹੀਂ ਹੈ। ਜਿਹੜਾ ਇਹ ਦਾਨ ਦੇਣ ਵਾਲਾ ਕੋਈ ਹੋਰ, ਲੈਣ ਵਾਲਾ ਕੋਈ ਹੋਰ ਹੁੰਦਾ ਹੈ। ਦੇਖੋ, ਇਸ ਤੋਂ ਵੱਡਾ ਕੋਈ ਪੁੰਨ ਨਹੀਂ। ਅੰਨ ਦਾ ਦਾਨ ਵੀ ਹਰ ਕੋਈ ਦਿੰਦਾ, ਲੰਗਰ ਵੀ ਲਗਾਉਂਦੇ ਨੇ, ਬਹੁਤ ਕੁਝ ਚੱਲਦਾ ਰਹਿੰਦਾ, ਸੰਸਥਾ ਸਭ ਭਲੇ ਦਾ ਕੰਮ ਕਰਦੇ ਨੇ। ਪਰ ਮੈਨੂੰ ਲੱਗਦਾ ਸਭ ਤੋਂ ਭਲੇ ਦਾ ਕੰਮ ਹੈ, ਸਭ ਤੋਂ ਪੁੰਨ ਦਾ ਕੰਮ ਇਹੀ ਹੈ ਕਿ ਜਿਹੜਾ ਆਪਾਂ ਰਕਤਦਾਨ ਕਿਸੇ ਨੂੰ ਦਿੰਦੇ, ਕਿਸੇ ਜ਼ਿੰਦਗੀ ਬਚਾਉਂਦਾ ਹੈ।
ਕੈਂਪ ਸਰ अपना हर साल लगता है, पूरे एक महीने अराउंड सारा महीने लगता है और इसमें वर्ल्ड रिकॉर्ड भी है अपना बैंक की तरफ से। डोनेशंस वगैरह होते हैं। ब्लड डोनेशन कैंप मेन है अपना, जो पूरे इंडिया में एक ही इकट्ठे लगाते हैं हम नवंबर और दिसंबर मंथ में, ऑल ओवर इंडिया रहता है।
ਭਾਈ, ਬੜਾ ਅੱਛਾ ਉਪਰਾਲਾ ਇਹ ਹਰ ਸਾਲ ਕਰਦੇ ਨੇ। ਅਨੁਰਾਧਾ ਜੀ ਸਾਡੇ ਵੱਡੇ ਭਾਬੀ ਜੀ ਨੇ ਜੀ ਤੇ ਇਸ ਵਾਰਡ ਦੇ ਐਮਸੀ ਵੀ। ਅਸੀਂ ਆਪਣੀ ਐਸੋਸੀਏਸ਼ਨ ਨਾਲ ਵੀ ਹਰ ਸਾਲ ਲਾਉਂਦੇ ਆ ਜੀ ਇੱਕ ਬਲੱਡ ਡੋਨੇਸ਼ਨ ਕੈਂਪ, ਉਹਦੇ 'ਚ ਹੀ ਵੱਧ ਚੜ੍ਹ ਕੇ ਇਹ ਸਾਡਾ ਹਿੱਸਾ ਪਾਉਂਦੇ ਨੇ ਜੀ। ਤੇ ਇਸ ਕਰਕੇ ਅੱਜ ਅਸੀਂ ਆਏ ਇਹਨਾਂ ਨੂੰ ਕੰਗ੍ਰੈਚੁਲੇਟ ਕਰਨ ਵਾਸਤੇ।
ਕਰਾਇਆ ਹੈ। ਸਾਡੇ ਪਿਛਲੇ 10-15 ਸਾਲ ਹੋ ਗਏ, ਸਾਡੇ ਬੈਂਕ ਵੱਲੋਂ ਸਾਨੂੰ ਸਪਾਂਸਰ ਹੁੰਦਾ ਆ ਰਿਹਾ ਹੈ ਤੇ ਅਸੀਂ ਇਹ ਪ੍ਰੋਗਰਾਮ ਹਰ ਸਾਲ ਕਰਾਉਂਦੇ ਹਾਂ। ਇਹ ਕੋਈ ਪਹਿਲੀ ਵਾਰ ਨਹੀਂ ਹੋਇਆ, ਨਾ ਹੀ ਕੋਈ ਇਲੈਕਸ਼ਨਾਂ ਦੇ ਮੱਦੇਨਜ਼ਰ ਰੱਖ ਕੇ ਕੀਤਾ ਗਿਆ ਇਸ ਚੀਜ਼ ਨੂੰ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਹੈ, ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਦੇਖੋ, ਮੈਂ ਧੰਨਵਾਦ ਕਰਦਾ ਐਚਡੀਐਫਸੀ ਬੈਂਕ ਵਾਲਿਆਂ ਦਾ, ਮੈਨੇਜਰ ਸਾਹਿਬ ਦਾ, ਸਾਰੇ ਸਟਾਫ ਦਾ, ਈਵਨ ਜਿਹੜੇ ਡਾਕਟਰ ਸਾਹਿਬਾਨ ਵੀ ਆਏ ਨੇ ਪੀਜੀਆਈ ਤੋਂ, ਉਹਨਾਂ ਦਾ ਵੀ ਧੰਨਵਾਦ ਕਰਦਾ। ਸਭ ਤੋਂ ਵੱਡਾ ਜਿਹੜਾ ਧੰਨਵਾਦ ਦੇ ਹੱਕਦਾਰ ਨੇ ਉਹ ਮੈਡਮ ਅਨੁਰਾਧਾ ਆਨੰਦ ਜੀ, ਟਿੰਕੂ ਆਨੰਦ ਜੀ, ਜੋ ਹਮੇਸ਼ਾ ਹੀ ਕਦੇ ਵੀ ਕੋਈ ਵੀ ਮਤਲਬ ਜਿਹੜਾ ਭਲੇ ਦਾ ਕੰਮ ਹੁੰਦਾ ਹੈ, ਉਹ ਅੱਗੇ ਚੜ੍ਹ ਕੇ, ਵੱਧ ਚੜ੍ਹ ਕੇ ਜਿਹੜਾ ਹੈਗਾ ਹਿੱਸਾ ਲੈਂਦੇ ਆ। ਕਈ ਵਾਰ ਤਾਂ ਮੈਂ ਇਹੋ ਜਿਹਾ ਵੀ ਦੇਖਿਆ ਕਿ ਇਕੱਲੇ ਆਪਣੇ ਕੋਲੋਂ ਹੀ ਖਰਚਾ ਕਰਕੇ ਸਾਰਾ ਪ੍ਰੋਗਰਾਮ ਕਰਵਾਉਂਦੇ ਆ, ਪਰ ਮੈਂ ਧੰਨਵਾਦੀ ਹਾਂ ਐਚਡੀਐਫਸੀ ਬੈਂਕ ਵਾਲਿਆਂ ਦਾ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ। ਜਦੋਂ ਇਹੋ ਜਿਹੇ ਅਦਾਰੇ, ਇਹੋ ਜਿਹੇ ਮਤਲਬ ਜਿਹੜੇ ਪੁੰਨ ਦੇ ਕੰਮ ਨੇ, ਚੰਗੇ ਕੰਮ ਨੇ, ਅੱਗੇ ਆ ਜਾਂਦੇ ਆ, ਸੋ ਫਿਰ ਜਿਹੜਾ ਹੈਗਾ ਮੈਂ ਸਮਝਦਾ ਵੀ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ, ਕਿਉਂਕਿ ਬਹੁਤ ਵੱਡੇ ਵੱਡੇ ਅਦਾਰੇ ਨੇ ਜਿਹੜੇ ਜਿਵੇਂ ਐਚਡੀਐਫਸੀ ਬੈਂਕ, ਐਚਡੀਐਫਸੀ ਬੈਂਕ ਹੋ ਗਿਆ, ਔਰ ਇਹ ਕਿੰਨੇ ਜ਼ਿੰਮੇਵਾਰੀ ਨਾਲ ਜਿਹੜਾ ਹੈਗਾ ਆਪਣੀ ਡਿਊਟੀ ਨਿਭਾ ਰਹੇ ਨੇ।
ਕਰਦੇ ਆ।
ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਖੂਨਦਾਨ ਮਹਾਂਦਾਨ, ਤੇ ਇਹ ਤੋਂ ਵੱਡਾ ਕੋਈ ਦਾਨ ਹੀ ਨਹੀਂ ਹੋ ਸਕਦਾ। ਸੋ ਗੱਲ ਇਹ ਹੈ ਕਿ ਕਈ ਵਾਰੀ ਇਹ ਹੁੰਦਾ ਹੈ ਕਿ ਆਪਣੇ ਵਾਸਤੇ ਤਾਂ ਅੱਜ ਜਿਵੇਂ ਆਪਾਂ ਅੱਜ ਕਰ ਰਹੇ ਹਾਂ, ਜਿੱਥੇ ਹਰ ਇੱਕ ਬੰਦਾ ਡੋਨੇਟ ਕਰ ਰਿਹਾ ਬਲੱਡ, ਉਹਨੂੰ ਸ਼ਾਇਦ ਇੰਨਾ ਨਹੀਂ ਆਪਣੇ ਆਪ ਨੂੰ ਲੱਗਦਾ ਕਿ ਮੈਂ ਕਿ ਬਹੁਤ ਵੱਡਾ ਕੰਮ ਕਰਨ ਜਾ ਰਿਹਾ, ਪਰ ਜਦੋਂ ਕੋਈ ਲੋੜਵੰਦ ਨੂੰ ਲੋੜ ਹੁੰਦੀ ਆ ਬਲੱਡ ਦੀ ਔਰ ਉਹ ਸਾਰੇ ਪਾਸੇ ਲੱਭਦਾ ਹੈ ਕਿ ਮੈਨੂੰ ਮਤਲਬ ਬਲੱਡ ਨਹੀਂ ਕਿਸੇ ਪਾਸੋਂ ਮਿਲ ਰਿਹਾ, ਤੇ ਉਸ ਬੰਦੇ ਨੂੰ ਬਲੱਡ ਦੀ ਜਿਹੜੀ ਹੈਗੀ ਆ ਲੋੜ ਹੁੰਦੀ ਆ, ਉਹ ਲੱਗਦਾ ਹੈ, ਤੇ ਫਿਰ ਮੈਂ ਸਮਝਦਾ ਕਿ ਉਹ ਜ਼ਿੰਦਗੀ ਬਚਾਉਣ ਵਾਲੀ ਗੱਲ ਹੁੰਦੀ ਆ। ਇਹ ਤੋਂ ਵੱਡਾ ਦਾਨ ਕੋਈ ਦਾਨ ਨਹੀਂ ਹੋ ਸਕਦਾ। ਸਭ ਤੋਂ ਵੱਡਾ ਜਿਹੜਾ ਮਹਾਂਦਾਨ ਹੈ, ਉਹ ਖੂਨਦਾਨ ਹੈ। ਸੋ ਅੱਜ ਅਸੀਂ ਸਾਰੇ ਇੱਥੇ ਰਲ ਕੇ ਜਿਹੜਾ ਹੈਗਾ ਕੈਂਪ ਲਾਇਆ। ਸੋ ਇਸ ਤਰ੍ਹਾਂ ਦੇ ਕੰਮ ਜਿਹੜੇ ਹੈਗੇ ਆ, ਮੈਂ ਬੈਂਕ ਵਾਲਿਆਂ ਨੂੰ ਵੀ, ਐਚਡੀਐਫਸੀ ਬੈਂਕ ਵਾਲਿਆਂ ਨੂੰ, ਸਟਾਫ ਨੂੰ ਵੀ, ਸਾਰਿਆਂ ਨੂੰ ਵਧਾਈ ਵੀ ਦਿੰਦਾ ਔਰ ਅੱਗੇ ਵਾਸਤੇ ਬੇਨਤੀ ਵੀ ਕਰਦਾ ਕਿ ਇਹੋ ਜਿਹੇ ਕੰਮ ਹਮੇਸ਼ਾ ਕਰਦੇ ਰਹੋ। ਮੈਡਮ ਅਨੁਰਾਧਾ ਆਨੰਦ ਜੀ, ਟਿੰਕੂ ਆਨੰਦ ਜੀ ਹਮੇਸ਼ਾ ਹੀ ਇਹੋ ਜਿਹੇ ਕੰਮ ਜਿਹੜੇ ਹੈਗੇ ਆ ਉਹ ਕਰਵਾਉਂਦੇ ਰਹਿੰਦੇ ਆ ਔਰ ਮੈਂ ਪਰਮਾਤਮਾ ਅੱਗੇ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ ਇਹ ਤੰਦਰੁਸਤ ਰਹਿਣ, ਚੜ੍ਹਦੀ ਕਲਾ ਵਿੱਚ ਰਹਿਣ, ਜਿਵੇਂ ਇਹ ਇਸ ਵਾਰ ਜਿੱਤੇ ਨੇ ਇਸ ਤੋਂ ਵੱਧ ਵੋਟਾਂ ਅੱਗੇ ਵਾਸਤੇ ਵੀ ਜਿੱਤਣ, ਤਾਂ ਕਿ ਇਹੋ ਜਿਹੜੇ ਭਲੇ ਦੇ ਕੰਮ ਹਮੇਸ਼ਾ ਕਰਦੇ ਰਹਿਣ ਤੇ ਜਿਹੜੇ ਸਾਡੇ ਅੱਗੇ ਬੱਚਿਆਂ ਨੂੰ ਸੇਧ ਮਿਲਦੀ ਰਹੇ ਕਿ ਇਹ ਕੰਮ ਸਾਨੂੰ ਇਹ ਕੰਮ ਕਰਨ ਦੀ ਵੀ ਲੋੜ ਹੈ। ਸੋ ਤੁਹਾਡਾ ਵੀ ਧੰਨਵਾਦ ਬਹੁਤ ਬਹੁਤ।
ब्लड डोनेशन कैंप सर अपना हर साल लगता है और पूरे एक महीने अराउंड सारा महीने लगता है और इसमें वर्ल्ड रिकॉर्ड भी है अपना बैंक की तरफ से, जिसमें पूरे पूरे ऑल ओवर इंडिया में, ऑल ओवर इंडिया लगाते हैं हम। तो 5th of December mainly date होती है, तो हम मिल के और ऑर्गेनाइजेशंस के साथ, जैसे आप मैडम के साथ हैं, एमसी मैडम के साथ, उनके साथ लगाते हैं और सक्सेसफुल रहता है हमेशा।
सर, ये जो ब्लड कलेक्ट होता है तो ये कौन से हॉस्पिटल की तरफ से किया जाता
ये अभी जैसे पीजीआई वाले आए हैं, इनके पास ही रहेगा और इनकी तरफ से ही प्रिजर्व और सब कुछ करा जाता है।
है? और भी बैंक की तरफ से और भी सोशल वेलफेयर के कोई प्रोग्राम किए जाते
हम ट्री प्लांटेशन वगैरह होते हैं, ब्लड डोनेशन कैंप मेन है अपना, जो पूरे इंडिया में एक ही इकट्ठे लगाते हैं हम नवंबर दिसंबर मंथ में, ऑल ओवर इंडिया रहता है। तो ट्री प्लांटेशन भी बीच में जून के मंथ में अराउंड हम सारे मिल के लगाते हैं ऑर्गेनाइजेशंस के साथ। और
हैं? आज कितने यूनिट कलेक्ट होने के आपको?
अब सर के साथ मिल के हम अराउंड 50 to 100 करने की कोशिश रहेगी।
ਸਭ ਤੋਂ ਪਹਿਲਾਂ ਜੀ ਮੈਂ ਆਪਣੇ ਐਚਡੀਐਫਸੀ ਬੈਂਕ ਵੱਲੋਂ ਜੀ, ਜਿਹੜੇ ਸਾਡੇ ਮੈਨੇਜਰ ਸਾਹਿਬ ਬੈਠੇ ਨੇ, ਆਏ ਹੋਏ ਨੇ, ਇਹ ਹਮੇਸ਼ਾ ਹੀ ਸਾਡੇ, ਇਹਨਾਂ ਦਾ ਸਭ ਤੋਂ ਪਹਿਲਾਂ ਮੈਂ thank you ਕਰਦੀ ਹਾਂ, ਬਹੁਤ ਬਹੁਤ ਸ਼ੁਕਰਾਨਾ ਕਰਦੀ ਹਾਂ ਕਿ ਇਹਨਾਂ ਨੇ ਸਾਡੇ ਵਾਰਡ ਨੂੰ ਹਮੇਸ਼ਾ ਚੁਣਦੇ ਨੇ ਤੇ ਇੱਥੇ ਹੀ ਆ ਕੇ ਕਰਵਾਉਂਦੇ ਨੇ, ਹਰ ਸਾਲ ਹੀ ਇਹ ਕਰਵਾਉਂਦੇ ਨੇ ਜੀ। ਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਸਭ ਤੋਂ ਵੱਡਾ ਜਿਹੜਾ ਦੇਖੋ ਰਕਤਦਾਨ ਮਹਾਦਾਨ ਹੈ, ਇਸ ਤੋਂ ਉੱਪਰ ਮੈਨੂੰ ਲੱਗਦਾ ਕੋਈ ਦਾਨ ਨਹੀਂ ਹੈ ਜਿਹੜਾ ਇਹ ਦਾਨ ਦੇਣ ਵਾਲਾ ਕੋਈ ਹੋਰ, ਲੈਣ ਵਾਲਾ ਕੋਈ ਹੋਰ ਹੁੰਦਾ ਹੈ। ਦੇਖੋ, ਇਸ ਤੋਂ ਵੱਡਾ ਕੋਈ ਪੁੰਨ ਨਹੀਂ ਹੈਗਾ। ਮੈਨੂੰ ਲੱਗਦਾ ਅੰਨ ਦਾ ਦਾਨ ਵੀ ਹਰ ਕੋਈ ਦਿੰਦਾ, ਲੰਗਰ ਵੀ ਲਗਾਉਂਦੇ ਨੇ, ਬਹੁਤ ਕੁਝ ਚੱਲਦਾ ਰਹਿੰਦਾ, ਸੰਸਥਾ ਸਭ ਭਲੇ ਦਾ ਕੰਮ ਕਰਦੇ ਨੇ। ਪਰ ਮੈਨੂੰ ਲੱਗਦਾ ਸਭ ਤੋਂ ਭਲੇ ਦਾ ਕੰਮ, ਸਭ ਤੋਂ ਪੁੰਨ ਦਾ ਕੰਮ ਇਹੀ ਹੈ ਕਿ ਜਿਹੜਾ ਆਪਾਂ ਰਕਤਦਾਨ ਕਿਸੇ ਨੂੰ ਦਿੰਦੇ, ਕਿਸੇ ਜ਼ਿੰਦਗੀ ਬਚਾਉਂਦਾ ਇਹ। ਸਾਨੂੰ ਸਾਰਿਆਂ ਨੂੰ ਅੱਗੇ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ। ਔਰ ਮੈਂ ਮੇਅਰ ਸਾਹਿਬ ਦਾ ਵੀ ਬਹੁਤ ਬਹੁਤ ਸ਼ੁਕਰਾਨਾ ਕਰਦੀ ਹਾਂ ਕਿ ਉਹ ਸਾਡੀ ਇੱਕ ਆਵਾਜ਼ ਨਾਲ ਇੱਥੇ ਆਉਂਦੇ ਨੇ ਤੇ ਉਹ ਵੀ ਇੱਥੇ ਆ ਕੇ ਇਹਨਾਂ ਨੂੰ ਐਚਡੀਐਫਸੀ ਵਾਲਿਆਂ ਨੂੰ ਬੜਾ ਸ਼ੁਕਰਾਨਾ ਕਰਕੇ ਗਏ ਨੇ। ਦੇਖੋ ਜੀ, ਸਾਨੂੰ ਪਰਮਾਤਮਾ ਵੱਲੋਂ ਤੇ ਪਬਲਿਕ ਨੇ ਸਾਨੂੰ ਇਸ ਪਿਛਲੀ ਵਾਰ ਸਾਨੂੰ ਚੁਣਿਆ ਸੀ, 2021 ਦੇ ਵਿੱਚ ਚੁਣਿਆ ਸੀਗਾ ਤੇ ਉਹਨਾਂ ਚੁਣੇ ਹੋਏ ਨੁਮਾਇੰਦੇ ਅਸੀਂ ਤੇ ਸਾਨੂੰ ਕੰਮ ਤਾਂ ਕਰਨਾ ਸਾਡਾ ਫਰਜ਼ ਹੈ ਜੀ, ਸੇਵਾ ਕਰਨਾ। ਜੇ ਅਸੀਂ ਸੇਵਾ ਚੁਣੀ ਲਈ ਹੈ, ਪਰਮਾਤਮਾ ਤੋਂ ਬਖਸ਼ ਲਈ ਹੈ, ਤੇ ਮੈਨੂੰ ਲੱਗਦਾ ਕਿ ਆਪਾਂ ਨੂੰ ਸੇਵਾ ਨੂੰ ਪੂਰੇ ਬੜੇ ਪੂਰੇ ਹੀ ਆਪਣੇ ਕਹਿੰਦੇ ਕਿ ਆਪਣੇ ਪੂਰੇ ਤਨ ਮਨ ਨਾਲ, ਧਨ ਨਾਲ ਵੀ ਜੇ ਹੋ ਸਕੇ ਤਾਂ ਜਿੰਨੀ ਵੀ ਹੋ ਸਕੇ ਸੇਵਾ ਕਰਨੀ ਚਾਹੀਦੀ ਹੈ।
ਅਸੀਂ ਪਹਿਲੀ ਵਾਰ ਨਹੀਂ ਕਰਾਇਆ, ਸਾਡੇ ਪਿਛਲੇ 10-15 ਸਾਲ ਹੋ ਗਏ ਸਾਡੇ ਬੈਂਕ ਵੱਲੋਂ ਸਾਨੂੰ ਸਪਾਂਸਰ ਹੁੰਦਾ ਆ ਰਿਹਾ ਹੈ ਤੇ ਅਸੀਂ ਇਹ ਪ੍ਰੋਗਰਾਮ ਹਰ ਸਾਲ ਕਰਾਉਂਦੇ ਹਾਂ। ਇਹ ਕੋਈ ਪਹਿਲੀ ਵਾਰ ਨਹੀਂ ਹੋਇਆ, ਨਾ ਹੀ ਕੋਈ ਇਲੈਕਸ਼ਨਾਂ ਦੇ ਮੱਦੇਨਜ਼ਰ ਰੱਖ ਕੇ ਕੀਤਾ ਗਿਆ ਇਸ ਚੀਜ਼ ਨੂੰ। ਇਹ ਸਾਡਾ ਇੱਕ ਸਾਡੇ ਵੱਲੋਂ ਕਿ ਰੱਬ ਸਾਡੇ ਤੋਂ ਪੁੰਨ ਦਾ ਕੰਮ ਕਰਵਾ ਰਹੇ ਆ। ਐਚਡੀਐਫਸੀ ਬੈਂਕ ਨੇ ਸਾਨੂੰ ਸਿਲੈਕਟ ਕੀਤਾ, ਤੁਸੀਂ ਇਸ ਉਹਦੇ ਚ ਮਾਧਿਅਮ ਵਿੱਚ ਅੱਗੇ ਆਓ। ਸਾਡੇ ਲਈ ਪ੍ਰਾਊਡ ਵਾਲੀ ਪ੍ਰਾਊਡ ਮੂਮੈਂਟ ਹੈ। ਔਰ ਸਭ ਤੋਂ ਵੱਡਾ ਜਿਹੜਾ ਰਕਤਦਾਨ ਜਿਹੜਾ ਹੈਗਾ, ਇਹਦੇ 'ਚ ਮਜ਼ਹਬ ਨਹੀਂ ਕੋਈ ਆਉਂਦਾ, ਇਹਦੇ 'ਚ ਹਿੰਦੂ, ਸਿੱਖ, ਈਸਾਈ, ਮੁਸਲਮਾਨ, ਸਾਰੇ ਧਰਮ ਦੇ ਬੰਦੇ ਇੱਥੇ ਜਾ ਕੇ ਬਲੱਡ ਦਿੰਦੇ ਨੇ। ਔਰ ਕਿਹਨੂੰ ਚੜ੍ਹਨਾ, ਕਿਹਨੂੰ ਨਹੀਂ ਚੜ੍ਹਨਾ, ਇਹ ਕਿਸੇ ਨੂੰ ਨਹੀਂ ਪਤਾ ਹੁੰਦਾ। ਇਹ ਸਭ ਤੋਂ ਵੱਡੀ ਏਕਤਾ ਦਾ ਪ੍ਰਤੀਕ ਹੈ ਸਾਡੇ ਹਿੰਦੁਸਤਾਨ ਦੀ, ਸਾਡੇ ਸੰਸਾਰ ਦੀ ਏਕਤਾ ਦਾ ਪ੍ਰਤੀਕ ਇਹੀ ਹੈ। ਅਸੀਂ ਅਤੀ ਧੰਨਵਾਦੀ ਹਾਂ ਐਚਡੀਐਫਸੀ ਬੈਂਕ ਦਾ ਕਿ ਜਿਹੜਾ ਹਰ ਸਾਲ ਇੱਥੇ ਸਾਡੇ ਵਾਰਡ ਦੇ ਵਿੱਚ ਇਹ ਪ੍ਰੋਗਰਾਮ ਆਰਗੇਨਾਈਜ਼ ਕਰਾਉਂਦੇ ਨੇ ਬਲੱਡ ਕੈਂਪ, ਤੇ ਜਿਹਦੇ 'ਚ ਅਸੀਂ ਵੀ ਕੋਸ਼ਿਸ਼ ਕਰਦੇ ਕਿ ਸਾਡੇ ਮਾਧਿਅਮ ਨਾਲ ਜਾਂ ਇਹਨਾਂ ਦੇ ਮਾਧਿਅਮ ਨਾਲ ਜੇ ਕੋਈ ਦਾਨ ਹੁੰਦਾ ਹੈ, ਵੱਧ ਤੋਂ ਵੱਧ ਦਾਨ ਇਕੱਠਾ ਕਰਕੇ ਦਈਏ ਬਲੱਡ ਬੈਂਕ। ਔਰ ਸਭ ਤੋਂ ਵੱਡੀ ਗੱਲ ਹੈ, ਪੀਜੀਆਈ ਦੀ ਮਾਹਿਰ ਟੀਮ ਜਿਹੜਾ ਇਹ ਆ ਕੇ ਕਰਦੀ ਹੈ। ਸਾਡੀ ਕੋਸ਼ਿਸ਼ ਹੁੰਦੀ ਕਿ ਪੀਜੀਆਈ ਦੀ ਟੀਮ ਦੇ ਥਰੂ ਕਰਾਇਆ ਜਾਵੇ ਤੇ ਉਹ ਪੀਜੀਆਈ ਦੀ ਟੀਮ ਦਾ ਵੀ ਬੱਚਾ ਸਾਨੂੰ ਬਹੁਤ ਅੱਛਾ ਸਪੋਰਟ ਮਿਲਦੀ ਹੈ ਇਹਦੇ 'ਚ।
ਭਾਈ, ਬੜਾ ਅੱਛਾ ਉਪਰਾਲਾ, ਇਹ ਹਰ ਸਾਲ ਕਰਦੇ ਨੇ। ਅਨੁਰਾਧਾ ਜੀ ਸਾਡੇ ਵੱਡੇ ਭਾਬੀ ਜੀ ਨੇ ਜੀ ਤੇ ਇਸ ਵਾਰਡ ਦੇ ਐਮਸੀ ਵੀ ਨੇ ਜੀ ਤੇ ਕਾਫੀ ਅੱਛੇ ਕੰਮ ਕਰਦੇ ਨੇ, ਜਿਨ੍ਹਾਂ ਚੋਂ ਸਭ ਤੋਂ ਉੱਪਰ ਕੰਮ ਮੈਂ ਇਹਨੂੰ ਮੰਨਦਾ ਜੀ ਜਿਹੜਾ ਬਲੱਡ ਡੋਨੇਸ਼ਨ ਕੈਂਪ ਹੈ ਜੀ। ਅਸੀਂ ਆਪਣੀ ਐਸੋਸੀਏਸ਼ਨ ਨਾਲ ਵੀ ਹਰ ਸਾਲ ਲਾਉਂਦੇ ਹਾਂ ਜੀ ਇੱਕ ਬਲੱਡ ਡੋਨੇਸ਼ਨ ਕੈਂਪ, ਉਹਦੇ 'ਚ ਹੀ ਵੱਧ ਚੜ੍ਹ ਕੇ ਇਹ ਸਾਡਾ ਹਿੱਸਾ ਪਾਉਂਦੇ ਨੇ ਜੀ। ਤੇ ਇਸ ਕਰਕੇ ਅੱਜ ਅਸੀਂ ਆਏ ਇਹਨਾਂ ਨੂੰ ਕੰਗ੍ਰੈਚੁਲੇਟ ਕਰਨ ਵਾਸਤੇ ਤੇ ਇਹਨਾਂ ਦੀ ਹੌਸਲਾ ਅਫਜ਼ਾਈ ਲਈ ਕਿ ਇਹੋ ਜਿਹੇ ਕੰਮ ਅੱਗੇ ਤੋਂ ਕਰਦੇ ਰਹਿਣ। ਦੇਖੋ, ਖੂਨ ਦਾ ਰੰਗ ਤਾਂ ਲਾਲ ਹੀ ਹੁੰਦਾ ਜੀ, ਕਿਸੇ ਵੀ ਜਾਤੀ ਦਾ ਹੋਏ, ਕਿਸੇ ਵੀ ਇਨਸਾਨ ਦਾ ਹੋਏ। ਬਾਕੀ ਜਾਤੀਵਾਦ ਨੂੰ ਮੈਂ ਵੈਸੇ ਵੀ ਨਹੀਂ ਮੰਨਦਾ ਭਾਜੀ, ਆਦਮੀ ਇਨਸਾਨ ਹੋਣਾ ਚਾਹੀਦਾ, ਜਾਤਾਂ ਪਾਤਾਂ 'ਚ ਕੁਛ ਨਹੀਂ ਰੱਖਿਆ। ਸਾਡੇ ਗੁਰੂ ਗ੍ਰੰਥ ਸਾਹਿਬ ਨੇ ਆਹੀ ਚੀਜ਼ ਸਮਝਾਈ ਹੈ, ਦਸਮ ਪਾਤਸ਼ਾਹ ਨੇ ਵੀ ਇਸੇ ਚੀਜ਼ ਨੂੰ ਖਤਮ ਕੀਤਾ ਸੀਗਾ। ਸੋ ਇਹਨਾਂ ਚੀਜ਼ਾਂ 'ਚ ਕੁਛ ਨਹੀਂ ਪਿਆ ਜੀ, ਬੜੀ ਅੱਛਾ ਉਪਰਾਲਾ ਇਹ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।